ਹਜ਼ੂਰੀ ਦੇ ਵਿੱਚੋਂ ਦਿਓ ਮੇਰੇ ਪਿਆਰੇ ਪ੍ਰਭੂ, ਅਤੇ ਆਪਣੇ ਸ਼ਿਫਾ ਵਾਲੇ ਹੱਥਾਂ ਦੇ ਨਾਲ ਛੂਹ ਕੇ ਉਹਨਾਂ ਰੋਗੀਆਂ ਨੂੰ ਚੰਗਿਆਂ ਕਰਿਓ ਮੇਰੇ ਪ੍ਰਭੂ ਜੀ, ਅਤੇ ਆਪਣੇ ਭੰਡਾਰਿਆਂ ਦੇ ਵਿੱਚੋਂ ਪ੍ਰਭੂ ਉਹਨਾਂ ਨੂੰ ਬਰਕਤਾਂ ਦਿਓ ਮੇਰੇ ਪਿਆਰੇ ਪ੍ਰਭੂ। ਆਪਣੀ ਸ਼ਾਂਤੀ ਦੇ ਨਾਲ ਪਿਤਾ ਪਰਮੇਸ਼ਰ ਉਹਨਾਂ ਦੇ ਸਾਰੇ ਕਲੇਸ਼ਾਂ ਨੂੰ ਨਾਸ ਕਰਨਾ ਮੇਰੇ ਪਿਤਾ ਪਰਮੇਸ਼ਰ, ਅਤੇ ਆਪਣੇ ਪਿਆਰ ਦੀ ਮਰਹਮ ਦੇ ਨਾਲ ਉਹਨਾਂ ਦੇ ਫੱਟਾਂ ਨੂੰ ਵੱਲ ਵਿੱਚ ਕਰਨਾ ਮੇਰੇ ਪਿਆਰੇ ਪ੍ਰਭੂ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਪਿਆਰੇ ਪ੍ਰਭੂ, ਸਾਨੂੰ ਅਕਲ ਤੌਫੀਕ ਬਖਸ਼ੋ ਮੇਰੇ ਪਿਤਾ ਪਰਮੇਸ਼ਰ ਕਿ ਅਸੀਂ ਵਚਨਾਂ ਤੇ ਚੱਲਣ ਵਾਲੇ ਹੋ ਜਾਈਏ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਜੀ, ਅਸੀਂ ਨਾਮ ਦੇ ਮਸੀਹੀ ਨਾ ਰਹਿ ਜਾਈਏ, ਪਰ ਮੇਰੇ ਪਿਤਾ ਪਰਮੇਸ਼ਰ ਅਸੀਂ ਮਸੀਹੀ ਜੀਵਨ ਜੀਣਾ ਸ਼ੁਰੂ ਕਰ ਦਈਏ ਮੇਰੇ ਪਿਆਰੇ ਪ੍ਰਭੂ। ਪਿਤਾ ਪਰਮੇਸ਼ਰ, ਸਾਡੀ ਝੂਠੀ ਵਿਖਾਵਾਕਾਰੀ ਖਤਮ ਹੋ ਜਾਵੇ ਮੇਰੇ ਪਿਆਰੇ ਪ੍ਰਭੂ, ਤੇ ਅਸੀਂ ਹਕੀਕਤ ਦਾ ਜੀਵਨ ਜੀਣਾ ਸ਼ੁਰੂ ਕਰੀਏ ਮੇਰੇ ਪਿਆਰੇ ਪ੍ਰਭੂ। ਪਿਆਰੇ ਪ੍ਰਭੂ ਜੀ, ਸਾਨੂੰ ਈਰਖਾ ਦੇ ਵਿੱਚੋਂ ਬਾਹਰ ਕੱਢੋ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਝੂਠੀ ਸ਼ਾਨੋ ਸ਼ੌਕਤ ਚੋਂ ਬਾਹਰ ਕੱਢੋ ਮੇਰੇ ਪਿਆਰੇ ਪ੍ਰਭੂ, ਸਾਨੂੰ ਦੁਨੀਆਦਾਰੀ ਦੇ ਲਾਲਚ ਦੇ ਵਿੱਚੋਂ ਬਾਹਰ ਕੱਢੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਆਤਮਿਕ ਦਾਤਾਂ ਦੇ ਲਈ ਲੋਚਣ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਵਰ, ਅਸੀਂ ਆਤਮਿਕ ਵਿਸ਼ਿਆਂ ਤੇ ਸੋਚਣ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਵਚਨਾਂ ਦੇ ਅਨੁਸਾਰ ਆਪਾਂ ਜੀਵਨ ਜੀਵਨ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਵਰ ਜੀ, ਅਤੇ ਤੁਹਾਡੀ ਕਿਰਪਾ ਦੇ ਵਿੱਚ ਬਣੇ ਰਹਿਣ ਵਾਲੇ ਹੋਈਏ ਮੇਰੇ ਪਿਆਰੇ ਪ੍ਰਭੂ। ਪਿਤਾ ਪਰਮੇਸ਼ਰ, ਤੁਸੀਂ ਆਪਣਾ ਭੈ ਸਾਡੇ ਦਿਲਾਂ ਦੇ ਵਿੱਚ ਰੱਖੋ ਮੇਰੇ ਪਿਤਾ ਪਰਮੇਸ਼ਵਰ ਜੀ, ਅਤੇ ਆਪਣਾ ਕਿਰਪਾ ਵਾਲਾ ਹੱਥ ਸਾਡੇ ਸਿਰਾਂ ਦੇ ਉੱਤੇ ਰੱਖੋ ਮੇਰੇ ਪਿਆਰੇ ਪ੍ਰਭੂ। ਤੁਹਾਡੇ ਦੂਤ ਸਾਡੇ ਨਿਗਾਹਬਾਨ ਹੋਣ ਮੇਰੇ ਪਿਆਰੇ ਪ੍ਰਭੂ, ਤੇ ਤੁਹਾਡਾ ਵਚਨ ਸਾਡੇ ਰਾਹਾਂ ਦੀ ਜੋਤੀ ਹੋਵੇ ਮੇਰੇ ਪਿਤਾ ਪਰਮੇਸ਼ਰ। ਆਓ ਸਾਡੀ ਪ੍ਰਾਰਥਨਾ ਨੂੰ ਸੁਣੋ ਤੇ ਕਬੂਲ ਕਰੋ ਮੇਰੇ ਪਿਤਾ ਪਰਮੇਸ਼ਰ। ਜਿੰਨੇ ਵੀ ਭੈਣ ਭਰਾ ਪਿਆਰੇ ਪ੍ਰਭੂ ਇਸ ਪ੍ਰਾਰਥਨਾ ਦੇ ਵਿੱਚ ਸਾਡੇ ਨਾਲ ਹਾਜ਼ਰ ਹਨ ਪ੍ਰਭੂ, ਉਹਨਾਂ ਦੇ ਉੱਤੇ ਤੁਹਾਡੀ ਵੱਡੀ ਕਿਰਪਾ ਬਣੀ ਰਵੇ। ਸਾਡੀ ਬੇਨਤੀ ਨੂੰ ਸੁਣੋ। ਸਾਰੀ ਪ੍ਰਾਰਥਨਾ ਅਸੀਂ ਆਪਣੇ ਮੁਕਤੀਦਾਤਾ ਪਿਆਰੇ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ। ਆਓ ਹੁਣ ਆਪਾਂ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਆਪਣੀਆਂ ਪ੍ਰਾਰਥਨਾਵਾਂ ਭੇਜੀਆਂ ਹਨ, ਉਹਨਾਂ ਦੇ ਲਈ ਆਪਾਂ ਪ੍ਰਾਰਥਨਾਵਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਅਤੇ ਸਭ ਤੋਂ ਪਹਿਲਾਂ ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਭੈਣ ਭਰਾਵਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਾਡੇ ਫੇਸਬੁੱਕ ਦੇ ਰਾਹੀਂ ਇਨਬਾਕਸ ਮੈਸੇਜ ਕੀਤੇ ਹਨ, ਆਪਣੀਆਂ ਪ੍ਰੇਅਰ ਰਿਕੁਐਸਟ ਭੇਜੀਆਂ ਹਨ। ਬਹੁਤ ਸਾਰੇ ਭੈਣ ਭਰਾਵਾਂ ਨੇ ਇਸੇ ਹੀ ਪ੍ਰੋਗਰਾਮ ਦੇ ਮਾਧਿਅਮ ਦੇ ਰਾਹੀਂ ਸਾਨੂੰ YouTube ਦੇ ਉੱਤੇ ਆਪਣੀਆਂ ਪ੍ਰੇਅਰ ਰਿਕੁਐਸਟ ਭੇਜੀਆਂ ਹਨ। ਬਹੁਤ ਸਾਰੇ ਭੈਣ ਭਰਾਵਾਂ ਨੇ ਈਮੇਲਸ ਦੇ ਥਰੂ ਭੇਜੀਆਂ ਹਨ ਤੇ ਅਸੀਂ ਉਹਨਾਂ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਭੈਣ ਭਰਾਵਾਂ ਦਾ ਖਾਸ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮੋਟੀਵੇਟ ਕੀਤਾ ਹੈ, ਸਾਨੂੰ ਬਹੁਤ ਇਨਕਰੇਜ ਕੀਤਾ ਹੈ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਹੋਰ ਵੀ ਉਤਸ਼ਾਹ ਦੇ ਨਾਲ ਅੱਗੇ ਵਧ ਸਕੀਏ। ਸੋ ਸਾਰੇ ਹੀ ਭੈਣ ਭਰਾਵਾਂ ਦਾ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ। ਆਓ ਹੁਣ ਆਪਾਂ ਉਹਨਾਂ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਦੇ ਵਿੱਚ ਚੱਲੀਏ। ਸੋ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਬ੍ਰਦਰ ਰਾਹੁਲ, ਬ੍ਰਦਰ ਮੋਹਨ ਜਲੰਧਰ ਤੋਂ, ਬ੍ਰਦਰ ਗੁਰਪ੍ਰੀਤ ਸਿੰਘ ਪਿੰਡ ਕਾਦੀਆਂ ਗੁਰਦਾਸਪੁਰ ਤੋਂ। ਇਹਨਾਂ ਭਰਾਵਾਂ ਨੇ ਸਾਨੂੰ ਪ੍ਰਾਰਥਨਾ ਪੱਤਰ ਦੇ ਰਾਹੀਂ ਦੱਸਿਆ ਹੈ ਕਿ ਇਹਨਾਂ ਨੂੰ ਹਰਨੀਆਂ ਅਤੇ ਬਵਾਸੀਰ ਦੀ ਸਮੱਸਿਆ ਹੈ।
ਤੇ ਆਓ, ਵਚਨ ਦੇ ਵਿੱਚ ਲਿਖਿਆ ਹੈ ਜਿਸ ਤਰੀਕੇ ਦੇ ਨਾਲ ਕਿ ਜਦੋਂ ਦੋ ਜਾਂ ਤਿੰਨ ਇੱਕ ਮਨ ਹੋ ਕੇ ਪ੍ਰਾਰਥਨਾ ਕਰਨ ਤੇ ਪਰਮੇਸ਼ਵਰ ਦੀ ਹਜ਼ੂਰੀ ਦੇ ਰਾਹੀਂ ਉਹ ਪ੍ਰਾਰਥਨਾ ਜ਼ਰੂਰ ਸੁਣੀ ਜਾਂਦੀ ਹੈ। ਤੇ ਉਹ ਮੇਰੇ ਭੈਣ ਭਰਾ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਾਮਲ ਹਨ, ਆਓ ਆਪਾਂ ਇਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਬ੍ਰਦਰ ਰਾਹੁਲ ਦੇ ਲਈ, ਬ੍ਰਦਰ ਮੋਹਨ ਦੇ ਲਈ, ਭਰਾ ਗੁਰਪ੍ਰੀਤ ਦੇ ਲਈ। ਮੇਰੇ ਪਿਤਾ ਪਰਮੇਸ਼ਵਰ, ਪਿਆਰੇ ਪ੍ਰਭੂ ਯਿਸੂ ਮਸੀਹ, ਤੁਸੀਂ ਆਪਣਾ ਲਹੂ ਵਹਾਇਆ ਕਿ ਪਾਪੀ ਨਜ਼ਾਤ ਪਾਉਣ। ਤੁਸੀਂ ਆਪਣੇ ਪਿੰਡੇ ਦੇ ਉੱਤੇ ਮਾਰ ਖਾਧੀ ਕਿ ਰੋਗੀ ਸ਼ਿਫਾ ਪਾਉਣ। ਸਰਵ ਸ਼ਕਤੀਮਾਨ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਕਿ ਯਿਸੂ ਮਸੀਹ ਜੀ ਦੇ ਮਾਰ ਖਾਣ ਦੇ ਵਸੀਲੇ ਇਹ ਭਰਾ ਆਪਣੀ ਬਿਮਾਰੀਆਂ ਤੋਂ ਸ਼ਿਫਾ ਪਾਉਣ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਸ਼ਿਫਾ ਵਾਲਾ ਹੱਥ ਇਹਨਾਂ ਭਰਾਵਾਂ ਨੂੰ ਛੂਹ ਜਾਵੇ ਮੇਰੇ ਪਿਆਰੇ ਪ੍ਰਭੂ, ਤੇ ਇਹਨਾਂ ਦੀ ਹਰ ਪ੍ਰਕਾਰ ਦੀ ਹਰਨੀਆਂ ਦੀ ਸਮੱਸਿਆ, ਹਰ ਪ੍ਰਕਾਰ ਦੀ ਬਵਾਸੀਰ ਦੀ ਸਮੱਸਿਆ ਹਮੇਸ਼ਾ ਹਮੇਸ਼ਾ ਦੇ ਲਈ ਇਹਨਾਂ ਦੇ ਬਦਨ ਦੇ ਵਿੱਚੋਂ ਦੂਰ ਹੋ ਜਾਵੇ। ਤੇ ਪਿਆਰੇ ਪ੍ਰਭੂ, ਤੁਸੀਂ ਆਪਣੇ ਮਹਿਮਾ ਦੇ ਸ਼ਬਦ ਇਹਨਾਂ ਦੇ ਮੂੰਹ ਦੇ ਵਿੱਚ ਪਾਓ ਅਤੇ ਇਹਨਾਂ ਨੂੰ ਆਪਣੇ ਪਾਕ ਪਵਿੱਤਰ ਕੰਮਾਂ ਦੇ ਲਈ ਖੜੇ ਕਰੋ। ਮੇਰੇ ਪਿਤਾ ਪਰਮੇਸ਼ਵਰ, ਇਹ ਆਪ ਬਚਣ ਤੇ ਆਪਣੀ ਗਵਾਹੀ ਦੇ ਰਾਹੀਂ ਹੋਰਾਂ ਨੂੰ ਬਚਾਉਣ ਵਾਲੇ ਹੋਣ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ, ਆਮੀਨ। ਨੈਕਸਟ ਪ੍ਰੇਅਰ ਰਿਕੁਐਸਟ ਸਾਨੂੰ ਭੇਜੀ ਹੈ ਸਿਸਟਰ ਸਾਕਸ਼ੀ ਕਪੂਰਥਲਾ ਤੋਂ। ਇਹਨਾਂ ਦੀ ਪ੍ਰੇਅਰ ਰਿਕੁਐਸਟ ਹੈ ਆਸਟ੍ਰੇਲੀਆ ਵੀਜ਼ਾ ਦੇ ਲਈ। ਸਿਸਟਰ ਮੀਨਾ ਤੇ ਸਿਸਟਰ ਕੁਲਜੀਤ ਕੌਰ ਕਪੂਰਥਲਾ ਤੋਂ, ਇਹਨਾਂ ਨੇ ਵੀ ਪ੍ਰੇਅਰ ਰਿਕੁਐਸਟ ਭੇਜੀ ਹੈ ਕੈਨੇਡਾ ਵੀਜ਼ਾ ਦੇ ਲਈ। ਤੇ ਆਓ ਆਪਾਂ ਪ੍ਰਾਰਥਨਾ ਕਰਾਂਗੇ ਇਹਨਾਂ ਦੇ ਲਈ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਪਿਆਰੇ ਪ੍ਰਭੂ, ਵਚਨ ਦੇ ਵਿੱਚ ਤੁਸੀਂ ਕਿਹਾ ਹੈ, ਮੈਂ ਤੁਹਾਡੀਆਂ ਹੱਦਾਂ ਨੂੰ ਵਧਾਵਾਂਗਾ। ਮੇਰੇ ਪਿਤਾ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਪ੍ਰਭੂ ਤੁਸੀਂ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲੇ ਪਰਮੇਸ਼ਵਰ ਆ। ਪ੍ਰਭੂ ਤੁਸੀਂ ਜੀਵਨ ਦੀ ਜਾਂਚ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ, ਅਤੇ ਤੁਸੀਂ ਮਨੋਰਥਾਂ ਨੂੰ ਪੂਰਿਆਂ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪਿਤਾ ਪਰਮੇਸ਼ਵਰ। ਅਸੀਂ ਪ੍ਰਾਰਥਨਾ ਕਰਦੇ ਹਾਂ ਪਿਆਰੇ ਪ੍ਰਭੂ, ਪ੍ਰਭੂ ਜਿਨ੍ਹਾਂ ਨੇ ਵੀ ਈਮਾਨ ਦੇ ਨਾਲ ਇਹ ਪ੍ਰੇਅਰ ਰਿਕੁਐਸਟ ਦਿੱਤੀ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਇਹਨਾਂ ਭੈਣਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਭੈਣ ਕੁਲਜੀਤ ਦੇ ਲਈ, ਭੈਣ ਮੀਨਾ ਦੇ ਲਈ। ਮੇਰੇ ਪਿਤਾ ਪਰਮੇਸ਼ਵਰ, ਆਓ ਮੇਰੇ ਪਿਆਰੇ ਪ੍ਰਭੂ, ਤੁਸੀਂ ਇਹਨਾਂ ਦੇ ਜੀਵਨ ਦੇ ਵਿੱਚ ਆਓ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਭੈਣ ਸਾਕਸ਼ੀ ਦੇ ਲਈ ਵੀ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਅਜੀਬ ਕੰਮ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਇਹਨਾਂ ਦੇ ਵੀਜ਼ਾ ਮਿਲਣ ਦੇ ਵਿੱਚ ਇਹਨਾਂ ਦੀ ਮਦਦ ਤੇ ਸਹਾਇਤਾ ਕਰੋ ਮੇਰੇ ਪਿਆਰੇ ਪ੍ਰਭੂ। ਤੁਸੀਂ ਇਹਨਾਂ ਨੂੰ ਸੁਪਰਨੈਚੁਰਲ ਫੇਵਰ ਦਿਓ ਮੇਰੇ ਪਿਤਾ ਪਰਮੇਸ਼ਵਰ। ਤੁਹਾਡੀ ਹਜ਼ੂਰੀ ਦੇ ਵਿੱਚੋਂ ਇਹਨਾਂ ਦੇ ਲਈ ਸਾਰੇ ਇੰਤਜ਼ਾਮ ਪੂਰੇ ਹੋਣ ਮੇਰੇ ਪਿਆਰੇ ਪ੍ਰਭੂ। ਅਤੇ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਇਹਨਾਂ ਨੂੰ ਆਪਣੇ ਮਹਿਮਾ ਦੇ ਅੱਖਰਾਂ ਦੇ ਨਾਲ ਖੜੇ ਕਰੋ ਮੇਰੇ ਪਿਆਰੇ ਪ੍ਰਭੂ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ, ਆਮੀਨ।
ਮੈਂ ਇਹਨਾਂ ਭੈਣਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਤੂੰ ਆਪਣੇ ਸਾਰੇ ਹੀ ਰਾਹ ਯਹੋਵਾ ਦੇ ਗੋਚਰਾ ਕਰ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਸੋ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀਆਂ ਰਾਹਾਂ ਨੂੰ ਪਰਮੇਸ਼ਵਰ ਜੀ ਦੇ ਹੱਥਾਂ ਵਿੱਚ ਦੇਈਏ, ਕਿਉਂਕਿ ਹਰ ਮਨੁੱਖ ਚਾਹੁੰਦਾ ਹੈ ਉਹਦੇ ਜੀਵਨ ਦੇ ਵਿੱਚ ਕੁਝ ਚੰਗਾ ਹੋਵੇ, ਉਹ ਵਿਦੇਸ਼ ਵਿੱਚ ਜਾਵੇ, ਉਹ ਆਪਣੇ ਜੀਵਨ ਦੇ ਵਿੱਚ ਵੈਲ ਸੈਟਲ ਹੋਵੇ। ਇਹ ਹਰੇਕ ਮਨੁੱਖ ਦੀ ਤਮੰਨਾ ਹੈ। ਵਚਨ ਦੇ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਮਨੁੱਖ ਯੋਜਨਾਵਾਂ ਬਣਾਉਂਦਾ ਹੈ, ਪਰ ਪੂਰਾ ਉਹੀ ਹੁੰਦਾ ਹੈ ਜੋ ਯਹੋਵਾ ਦੇ ਮਨ ਨੂੰ ਭਾਉਂਦਾ ਹੈ। ਸੋ ਮੈਂ ਇਹਨਾਂ ਭੈਣਾਂ ਨੂੰ, ਸਗੋਂ ਉਹਨਾਂ ਸਾਰਿਆਂ ਨੂੰ ਹੀ ਇਹ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਹੜੇ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹਨ ਜਾਂ ਹੋਰ ਦੁਨਿਆਵੀ ਇੱਛਾ ਸਾਡੇ ਜੀਵਨ ਦੇ ਵਿੱਚ ਹੁੰਦੀਆਂ ਹਨ, ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਰਮੇਸ਼ਵਰ ਜੀ ਦੇ ਹੱਥਾਂ ਵਿੱਚ ਦਈਏ ਕਿ ਪ੍ਰਭੂ ਜੀ, ਜਿਹੜੀਆਂ ਬਰਕਤਾਂ ਤੁਸੀਂ ਦੇਣੀਆਂ ਚਾਹੁੰਦੇ ਹੋ, ਜਿਸ ਜਗ੍ਹਾ ਤੇ ਤੁਸੀਂ ਸਾਨੂੰ ਲੈ ਕੇ ਜਾਣਾ ਚਾਹੁੰਦੇ ਹੋ, ਉਸ ਜਗ੍ਹਾ ਤੇ ਅਸੀਂ ਤੁਹਾਡੀ ਇੱਛਾ ਦੇ ਨਾਲ ਜਾ ਸਕੀਏ। ਸਪੈਸ਼ਲੀ ਉਸ ਜਗ੍ਹਾ ਤੇ ਪ੍ਰਭੂ ਤੁਸੀਂ ਸਾਨੂੰ ਭੇਜੋ ਜਿਸ ਜਗ੍ਹਾ ਤੇ ਜਾ ਕੇ ਅਸੀਂ ਤੁਹਾਤੋਂ ਦੂਰ ਨਾ ਹੋਈਏ, ਪਰ ਤੁਹਾਡੇ ਵਿੱਚ ਸਾਡਾ ਜੀਵਨ ਤਰੱਕੀ ਕਰਦਾ ਜਾਵੇ, ਸਾਡਾ ਜੀਵਨ ਮਜ਼ਬੂਤ ਜੜ ਫੜਦਾ ਜਾਵੇ। ਸੋ ਆਪਣੇ ਸਾਰੇ ਰਾਹਾਂ ਨੂੰ ਪਰਮੇਸ਼ਵਰ ਦੇ ਗੋਚਰਾ ਕਰੋ। ਮੈਂ ਵਿਸ਼ਵਾਸ ਕਰਦੀ ਹਾਂ ਯਹੋਵਾ ਪਰਮੇਸ਼ਵਰ ਆਪਣੇ ਪੁੱਤਰ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੁਹਾਡੇ ਮਨੋਰਥਾਂ ਨੂੰ ਜ਼ਰੂਰ ਪੂਰਿਆਂ ਕਰਨਗੇ। ਆਓ ਆਪਾਂ ਦੇਖਾਂਗੇ ਅਗਲੀ ਪ੍ਰਾਰਥਨਾ ਦੇ ਵੱਲ। ਇਹ ਪ੍ਰਾਰਥਨਾ ਰਿਕੁਐਸਟ ਹੈ ਸਿਸਟਰ ਸਲਵੀਨ ਅਹੂਜਾ ਦੇ ਵੱਲੋਂ ਅਤੇ ਇਹਨਾਂ ਨੇ ਸਾਨੂੰ ਲਿਖਿਆ ਹੈ ਕਿ ਇਹਨਾਂ ਦੇ ਪਿਤਾ ਜੀ ਦੇ ਉੱਪਰ 3 ਮੁਕੱਦਮੇ ਚੱਲ ਰਹੇ ਹਨ ਅਤੇ ਇਹਨਾਂ ਦੇ ਲਈ ਪ੍ਰਾਰਥਨਾ ਕੀਤੀ ਜਾਵੇ, ਇਹਨਾਂ ਦੇ ਪਿਤਾ ਜੀ ਦੇ ਲਈ ਪ੍ਰਾਰਥਨਾ ਕੀਤੀ ਜਾਵੇ ਕਿ ਪਰਮੇਸ਼ਵਰ ਜੀ ਇਹਨਾਂ ਦੇ ਪਿਤਾ ਜੀ ਨੂੰ ਮੁਕੱਦਮਿਆਂ ਤੋਂ ਬਰੀ ਕਰਨ। ਆਓ ਆਪਾਂ ਸਭ ਮਿਲ ਕੇ ਇਹਨਾਂ ਦੇ ਪਿਤਾ ਜੀ ਦੇ ਲਈ ਪ੍ਰਾਰਥਨਾ ਕਰਾਂਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਜਿੱਦਾਂ ਵਚਨ ਦੇ ਵਿੱਚ ਲਿਖਿਆ ਹੈ, ਜੇਕਰ ਕੋਈ ਰਾਈ ਦੇ ਦਾਣੇ ਸਮਾਨ ਨਿਹਚਾ ਕਰੇ ਤਾਂ ਉਹ ਪਹਾੜਾਂ ਨੂੰ ਕਹੇ ਕਿ ਪਹਾੜ ਉਖੜ ਜਾਣ ਤੇ ਉਹ ਪਹਾੜ ਉਖੜ ਜਾਣਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅੱਜ ਅਸੀਂ ਪਿਤਾ ਪਰਮੇਸ਼ਵਰ ਨਿਹਚਾ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਤੇ ਅਸੀਂ ਭੈਣ ਸਲਵੀਨ ਆਹੂਜਾ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ ਕਿ ਆਓ ਮੇਰੇ ਪ੍ਰਭੂ, ਤੁਸੀਂ ਇਹਨਾਂ ਦੇ ਪਿਤਾ ਜੀ ਦੇ ਜੀਵਨ ਦੇ ਵਿੱਚ ਆਓ ਮੇਰੇ ਪਿਤਾ ਪਰਮੇਸ਼ਵਰ, ਤੇ ਪਿਆਰੇ ਪ੍ਰਭੂ ਤੁਸੀਂ ਇਹਨਾਂ ਦੇ ਮੁਕੱਦਮਿਆਂ ਤੋਂ ਇਹਨਾਂ ਨੂੰ ਬਰੀ ਕਰੋ ਮੇਰੇ ਪ੍ਰਭੂ। ਪ੍ਰਭੂ ਜੀ, ਉਹ ਕੰਮ ਜਿਹੜੇ ਮਨੁੱਖਾਂ ਤੋਂ ਅਣਹੋਣੇ ਹਨ ਉਹ ਤੁਸੀਂ ਕਰ ਸਕਦੇ ਹੋ ਮੇਰੇ ਪਿਤਾ ਪਰਮੇਸ਼ਵਰ। ਪਿਆਰੇ ਪ੍ਰਭੂ, ਅਸੀਂ ਵਚਨ ਦੇ ਵਿੱਚ ਦੇਖਿਆ ਕਿ ਤੁਹਾਡੇ ਚੇਲੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਸੀ ਪਿਤਾ ਪਰਮੇਸ਼ਵਰ, ਜਦੋਂ ਉਹਨਾਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਗਈਆਂ ਤੇ ਜੇਲ੍ਹਾਂ ਦੇ ਬੂਹੇ ਖੁੱਲ ਗਏ। ਮੇਰੇ ਪਿਆਰੇ ਪ੍ਰਭੂ, ਅੱਜ ਅਸੀਂ ਨਿਹਚਾ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਮੇਰੇ ਪ੍ਰਭੂ, ਉਹ ਭਰਾ ਜਿਹੜਾ 3 ਮੁਕੱਦਮਿਆਂ ਦੇ ਵਿੱਚ ਫੜਿਆ ਗਿਆ ਹੈ ਮੇਰੇ ਪਿਤਾ ਪਰਮੇਸ਼ਰ। ਆਓ ਮੇਰੇ ਪ੍ਰਭੂ, ਤੁਸੀਂ ਉਸ ਦਾ ਮੁਕਤੀਦਾਤਾ ਬਣ ਕੇ ਉਸ ਦੇ ਜੀਵਨ ਵਿੱਚ ਆਓ ਮੇਰੇ ਪਿਆਰੇ ਪ੍ਰਭੂ। ਉਹ ਆਪਣੇ ਗੁਨਾਹਾਂ ਨੂੰ ਜਾਣ ਸਕੇ ਅਤੇ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੁਕਤੀ ਪ੍ਰਾਪਤ ਕਰ ਸਕੇ ਅਤੇ ਮੇਰੇ ਪਿਤਾ ਪਰਮੇਸ਼ਰ, ਤੁਹਾਡੀ ਕਿਰਪਾ ਪਿਤਾ ਪਰਮੇਸ਼ਰ ਦੇ ਜੀਵਨ ਦੇ ਵਿੱਚ ਬਹੁਤੀ ਹੋਵੇ ਤੇ ਪ੍ਰਭੂ ਤੁਸੀਂ ਆਪਣੇ ਫਜ਼ਲ ਦੇ ਨਾਲ ਉਸ ਭਰਾ ਨੂੰ ਸਾਰੇ ਹੀ ਮੁਕੱਦਮਿਆਂ ਦੇ ਵਿੱਚੋਂ ਬਾਇੱਜ਼ਤ ਬਰੀ ਕਰੋ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਰ ਜੀ ਦੇ ਕੋਲੋਂ ਮੰਗਦੇ ਹਾਂ, ਆਮੀਨ। ਅਸੀਂ ਭੈਣ ਸਲਵੀਨ ਆਹੂਜਾ ਜੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰੇਕ ਮਨੁੱਖ ਗੁਨਾਹਗਾਰ ਹੈ, ਚਾਹੇ ਉਹ ਥੋੜਾ ਹੈ ਤੇ ਚਾਹੇ ਉਹ ਬਹੁਤਾ ਹੈ। ਅਸੀਂ ਨਹੀਂ ਜਾਣਦੇ ਕਿ ਤੁਹਾਡੇ ਪਿਤਾ ਜੀ ਦੇ ਜੀਵਨ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਘਟੀਆਂ ਹਨ ਕਿ ਉਹ ਇਹਨਾਂ ਮੁਕੱਦਮਿਆਂ ਦੇ ਵਿੱਚ ਫਸੇ ਹੋਏ ਹਨ। ਮੇਰੀ ਭੈਣ, ਮੇਰੇ ਭਰਾ ਜਿਹੜੇ ਸੁਣ ਰਹੇ ਹਨ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਚਾਹੇ ਅਸੀਂ ਕਿੱਦਾਂ ਦੇ ਵੀ ਗੁਨਾਹ ਕਿਉਂ ਨਾ ਕੀਤੇ ਹੋਣ, ਸਰਵ ਸ਼ਕਤੀਮਾਨ ਪਰਮੇਸ਼ਵਰ ਦਇਆ ਦੇ ਸਾਗਰ ਹਨ, ਰਹਿਮਤ ਦੇ ਨਾਲ ਭਰੇ ਹੋਏ ਹਨ, ਫਜ਼ਲ ਕਰਨ ਵਾਲੇ ਪਰਮੇਸ਼ਵਰ ਹਨ। ਉਹ ਸਾਨੂੰ ਇਹਨਾਂ ਗੁਨਾਹਾਂ ਤੋਂ ਮਾਫ ਕਰਨਾ ਚਾਹੁੰਦੇ ਹਨ, ਪਰ ਉਸ ਦਾ ਇੱਕੋ ਹੀ ਸ਼ਰਤ ਹੈ ਕਿ ਮਨੁੱਖ ਹਲੀਮ ਹੋ ਕੇ ਉਹਨਾਂ ਦੀ ਹਜ਼ੂਰੀ ਵਿੱਚ ਆਵੇ, ਆਪਣੇ ਗੁਨਾਹਾਂ ਦਾ ਇਕਰਾਰ ਕਰੇ ਅਤੇ ਪਰਮੇਸ਼ਵਰ ਦੇ ਕੋਲੋਂ ਆਪਣੇ ਬੁੱਲਾਂ ਦੇ ਨਾਲ ਤੌਬਾ ਕਰਕੇ ਮਾਫੀ ਮੰਗੇ। ਸੋ ਮੇਰੀ ਭੈਣ, ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੇ ਪਿਤਾ ਜੀ ਨੂੰ ਕਹੋ ਕਿ ਉਹ ਆਪਣੇ ਜੀਵਨ ਦੇ ਵਿਚਲੀ ਹਰੇਕ ਬੁਰਾਈ ਤੋਂ ਤੌਬਾ ਕਰਕੇ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਸੱਚੀ ਤੌਬਾ ਕਰਨ ਅਤੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸੱਚੇ ਛੁਟਕਾਰੇ ਨੂੰ ਪ੍ਰਾਪਤ ਕਰਨ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਪਾਪ ਦੀ ਮਜ਼ਦੂਰੀ ਮੌਤ ਹੈ ਅਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਗੁਨਾਹ, ਚਾਹੇ ਉਹ ਛੋਟੇ ਹਨ ਵੱਡੇ ਹਨ, ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਕਰਦੇ ਹਾਂ ਤੇ ਉਹ ਸਜ਼ਾ ਸਾਡੇ ਜੀਵਨ ਦੇ ਵਿੱਚ ਆਉਂਦੀ ਹੈ, ਸਰਾਪ ਸਾਡੇ ਜੀਵਨ ਦੇ ਵਿੱਚ ਆਉਂਦੇ ਹਨ, ਪਰ ਉਹਨਾਂ ਤੋਂ ਅਸੀਂ ਛੁਟਕਾਰਾ ਪ੍ਰਾਪਤ ਕਰ ਸਕਦੇ ਹਾਂ ਜਦੋਂ ਅਸੀਂ ਆਪਣੇ ਉਹਨਾਂ ਹੀ ਗੁਨਾਹਾਂ ਤੋਂ ਤੌਬਾ ਦੀ ਜਿਹੜੀ ਪ੍ਰਾਰਥਨਾ ਹੈ, ਬੇਨਤੀ ਹੈ, ਉਹ ਲੈ ਕੇ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ ਤੇ ਸਰਵ ਸ਼ਕਤੀਮਾਨ ਸਾਨੂੰ ਸਾਡੇ ਗੁਨਾਹਾਂ ਤੋਂ ਆਜ਼ਾਦ ਕਰਦੇ ਹਨ। ਮੈਂ ਯਕੀਨ ਕਰਦੀ ਹਾਂ ਕਿ ਤੁਹਾਡੇ ਪਿਤਾ ਜੀ ਬਹੁਤ ਜਲਦ ਇਹਨਾਂ ਮੁਕੱਦਮਿਆਂ ਤੋਂ ਬਰੀ ਹੋਣਗੇ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਆਮੀਨ। ਆਓ ਆਪਾਂ ਅਗਲੀ ਪ੍ਰੇਅਰ ਰਿਕੁਐਸਟ ਦੇ ਵੱਲ ਵਧਦੇ ਹਾਂ। ਇਹ ਪ੍ਰਾਰਥਨਾ ਰਿਕੁਐਸਟ ਹੈ ਬ੍ਰਦਰ ਲਵਲੀ ਹੰਸ ਵੱਲੋਂ ਅਤੇ ਸਿਸਟਰ ਪ੍ਰਤਿਭਾ ਦੇ ਵੱਲੋਂ, ਜਿਨ੍ਹਾਂ ਨੂੰ ਅੱਖਾਂ ਦੀ ਸਮੱਸਿਆ ਹੈ, ਨਜ਼ਰ ਕਮਜ਼ੋਰੀ ਦੀ ਸਮੱਸਿਆ ਹੈ। ਆਓ ਇਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਭਰਾ ਲਵਲੀ ਹੰਸ ਦੇ ਲਈ ਤੇ ਸਿਸਟਰ ਪ੍ਰਤਿਭਾ ਦੇ ਲਈ। ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਤਾਂ ਅੰਨਿਆਂ ਦੀਆਂ ਅੱਖਾਂ ਨੂੰ ਖੋਲਣ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ। ਤੁਸੀਂ ਚਟਾਨਾਂ ਦੇ ਵਿੱਚੋਂ ਪਾਣੀ ਦੇ ਸਰੋਤ ਪੈਦਾ ਕਰਨ ਵਾਲੇ ਪਰਮੇਸ਼ਵਰ ਆ ਪ੍ਰਭੂ।
ਪ੍ਰਭੂ, ਤੁਸੀਂ ਅਣਹੋਣੇ ਦੇ ਵਿੱਚੋਂ ਹੋਣਾ ਕਰਨ ਵਾਲੇ ਪਰਮੇਸ਼ਰ ਆ ਮੇਰੇ ਪਿਤਾ ਪਰਮੇਸ਼ਰ। ਤੁਹਾਡੇ ਲਈ ਕੁਝ ਵੀ ਔਖਾ ਨਹੀਂ ਹੈ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯੀਸੂ ਮਸੀਹ ਜੀ, ਤੁਸੀਂ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹੇ ਹੋ ਮੇਰੇ ਪਿਆਰੇ ਪ੍ਰਭੂ। ਪਿਤਾ ਪਰਮੇਸ਼ਰ, ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਬ੍ਰਦਰ ਲਵਲੀ ਦੇ ਲਈ ਮੇਰੇ ਪਿਆਰੇ ਪ੍ਰਭੂ ਤੇ ਸਿਸਟਰ ਪ੍ਰਤਿਭਾ ਦੇ ਲਈ। ਪ੍ਰਭੂ, ਤੁਸੀਂ ਪਾਕ ਰੂਹ ਦੇ ਵਸੀਲੇ ਇਹਨਾਂ ਦੀਆਂ ਅੱਖਾਂ ਨੂੰ ਛੂਹ ਜਾਓ ਮੇਰੇ ਪਿਤਾ ਪਰਮੇਸ਼ਰ ਜੀ, ਅਤੇ ਆਪਣੀ ਕਿਰਪਾ ਦੇ ਨਾਲ ਪਿਆਰੇ ਪ੍ਰਭੂ ਇਹਨਾਂ ਦੀ ਅੱਖਾਂ ਦੀ ਹਰ ਸਮੱਸਿਆ ਨੂੰ ਦੂਰ ਕਰੋ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਰ ਜੀ ਦੇ ਕੋਲੋਂ ਮੰਗਦੇ ਹਾਂ, ਆਮੀਨ, ਆਮੀਨ। ਆਓ ਆਪਾਂ ਅਗਲੀ ਪ੍ਰੇਅਰ ਰਿਕੁਐਸਟ ਦੇ ਵੱਲ ਦੇਖਾਂਗੇ। ਇਹ ਹੈ ਬ੍ਰਦਰ ਲਖਵੀਰ ਸਿੰਘ ਜੀ, ਸਿਸਟਰ ਬਿੰਦੂ ਤੇ ਬ੍ਰਦਰ ਸਾਹਿਲ ਕੁਮਾਰ। ਇਹਨਾਂ ਨੇ ਸਾਨੂੰ ਪ੍ਰੇਅਰ ਰਿਕੁਐਸਟ ਭੇਜੀ ਹੈ ਬੱਚਿਆਂ ਦੀ ਐਜੂਕੇਸ਼ਨ ਦੇ ਲਈ। ਇਹਨਾਂ ਨੇ ਸਾਨੂੰ ਲਿਖਿਆ ਹੈ ਕਿ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਹਨ, ਸਾਡੇ ਲਈ ਪ੍ਰਾਰਥਨਾ ਕੀਤੀ ਜਾਵੇ ਕਿ ਸਾਡੇ ਬੱਚੇ ਪੜ੍ਹਾਈ ਦੇ ਵਿੱਚ ਅੱਗੇ ਵਧਣ ਅਤੇ ਉਹ ਆਪਣੀ ਪੜ੍ਹਾਈ ਨੂੰ ਠੀਕ ਤਰੀਕੇ ਨਾਲ ਪੂਰੀਆਂ ਕਰ ਸਕਣ। ਆਓ ਆਪਾਂ ਸਭ ਮਿਲ ਕੇ ਇਹਨਾਂ ਦੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਾਂਗੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਧਰਮੀ ਜਨ ਦੀ ਜਿਹੜੀ ਪ੍ਰਾਰਥਨਾ ਹੈ ਉਹ ਕਦੀ ਵਿਅਰਥ ਨਹੀਂ ਜਾਂਦੀ। ਤੇ ਮੈਂ ਯਕੀਨ ਕਰਦੀ ਹਾਂ ਕਿ ਬਹੁਤ ਸਾਰੇ ਧਰਮੀ ਜਨ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਹਨ। ਜਦੋਂ ਆਪਾਂ ਮਿਲ ਕੇ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰਦੇ ਹਾਂ ਤੇ ਉਹ ਪ੍ਰਾਰਥਨਾਵਾਂ ਜ਼ਰੂਰ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚੋਂ ਉੱਤਰ ਲੈ ਕੇ ਆਉਂਦੀਆਂ ਹਨ। ਆਓ ਆਪਾਂ ਪ੍ਰਾਰਥਨਾ ਦੇ ਵਿੱਚ ਚੱਲਾਂਗੇ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਬ੍ਰਦਰ ਲਖਵੀਰ ਸਿੰਘ ਜੀ, ਸਿਸਟਰ ਬਿੰਦੂ ਅਤੇ ਬ੍ਰਦਰ ਸਾਹਿਲ ਕੁਮਾਰ ਜੀ ਦੇ ਬੱਚਿਆਂ ਦੇ ਲਈ ਮੇਰੇ ਪਿਤਾ ਪਰਮੇਸ਼ਵਰ। ਜਿੱਦਾਂ ਯਾਕੂਬ ਦੀ ਕਿਤਾਬ ਦੇ ਵਿੱਚ ਲਿਖਿਆ ਹੈ, ਜਿਸ ਕਿਸੇ ਨੂੰ ਬੁੱਧ ਦੀ ਕਮੀ ਹੈ ਉਹ ਮੇਰੇ ਕੋਲੋਂ ਮੰਗੇ ਤੇ ਮੈਂ ਬਿਨਾਂ ਉਲਾਂਭੇ ਦੇ ਦਿੰਨਾ ਹਾਂ। ਮੇਰੇ ਪਿਤਾ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਕੇ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਪਿਆਰੇ ਪ੍ਰਭੂ ਤੁਸੀਂ ਆਪਣੇ ਬੁੱਧ ਦੇ ਖਜ਼ਾਨਿਆਂ ਦੇ ਵਿੱਚੋਂ ਇਹਨਾਂ ਬੱਚਿਆਂ ਦੇ ਉੱਤੇ ਪਿਤਾ ਪਰਮੇਸ਼ਵਰ ਤੁਸੀਂ ਆਪਣਾ ਬੁੱਧ ਪ੍ਰਗਟ ਕਰੋ ਮੇਰੇ ਪਿਤਾ ਪਰਮੇਸ਼ਵਰ। ਇਹਨਾਂ ਨੂੰ ਮਸਹ ਕੀਤੀ ਹੋਈ ਵਿਜ਼ਡਮ ਦਿਓ ਪ੍ਰਭੂ। ਹਰ ਰੋਜ਼ ਇਹ ਨਵੀਂ ਮਸਹ ਕੀਤੀ ਹੋਈ ਬੁੱਧ ਦੇ ਵਿੱਚ ਵਧਦੇ ਜਾਣ ਮੇਰੇ ਪਿਤਾ ਪਰਮੇਸ਼ਵਰ, ਇਹਨਾਂ ਦੀ ਨੌਲੇਜ ਵੱਧਦੀ ਜਾਵੇ ਮੇਰੇ ਪ੍ਰਭੂ। ਤੁਸੀਂ ਗਿਆਨ ਤੇ ਸਮਝ ਦਾ ਸਪਿਰਿਟ ਇਹਨਾਂ ਬੱਚਿਆਂ ਦੇ ਉੱਤੇ ਡੋਲੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਤੁਸੀਂ ਆਪਣੇ ਅਨੁਗ੍ਰਹਿ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਇਹਨਾਂ ਦੀ ਬੁੱਧ ਨੂੰ ਵਧਾਓ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਉਹ ਵੀਕਨੈਸ ਜਿਹੜੀ ਇਹਨਾਂ ਦੇ ਅੰਦਰ ਕਿਸੇ ਵੀ ਤਰੀਕੇ ਦੀ ਪੜ੍ਹਾਈ ਨੂੰ ਸਥਿਰ ਨਹੀਂ ਰਹਿਣ ਦਿੰਦੀ, ਅੱਜ ਯਿਸੂ ਮਸੀਹ ਦੇ ਨਾਮ ਚੋਂ ਕਮਜ਼ੋਰੀ ਦੂਰ ਹੋ ਜਾਵੇ ਮੇਰੇ ਪਿਆਰੇ ਪ੍ਰਭੂ। ਪਿਤਾ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੋਂ ਲਾ ਕੇ ਇਹ ਬੱਚੇ ਜੋ ਵੀ ਪੜ੍ਹਨ ਪ੍ਰਭੂ, ਪਾਕ ਰੂਹ ਦੇ ਵਸੀਲੇ ਸਭ ਕੁਝ ਇਹਨਾਂ ਨੂੰ ਚੇਤੇ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਵੀ ਇਹਨਾਂ ਦੇ ਟੀਚਰਸ ਇਹਨਾਂ ਨੂੰ ਗਾਈਡ ਕਰਨ ਮੇਰੇ ਪਿਤਾ ਪਰਮੇਸ਼ਵਰ, ਇਹ ਉਸ ਚੀਜ਼ਾਂ ਨੂੰ ਆਪਣੇ ਦਿਲ ਦੇ ਵਿੱਚ ਸਟੋਰ ਕਰ ਸਕਣ ਮੇਰੇ ਪਿਤਾ ਪਰਮੇਸ਼ਵਰ। ਜੋ ਵੀ ਇਹ ਸਕੂਲ ਦੇ ਵਿੱਚ ਸਿੱਖਣ ਇਹਨਾਂ ਨੂੰ ਯਾਦ ਰਹੇ ਮੇਰੇ ਪਿਤਾ ਪਰਮੇਸ਼ਵਰ। ਸਗੋਂ ਪ੍ਰਭੂ ਆਤਮਿਕ ਤਰੀਕੇ ਦੇ ਨਾਲ ਇਹਨਾਂ ਨੂੰ ਅੰਦਰੋਂ ਸਮਝ ਆਉਣਾ ਸ਼ੁਰੂ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਇਹਨਾਂ ਦੀ ਐਜੂਕੇਸ਼ਨ ਦੀਆਂ ਸਾਰੀਆਂ ਸੁਵਿਧਾਵਾਂ ਪਿਤਾ ਪਰਮੇਸ਼ਵਰ ਆਪਣੇ ਸਵਰਗੀ ਧਨ ਦੇ ਨਾਲ ਪੂਰੀਆਂ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਅਤੇ ਆਪਣੇ ਕਿਰਪਾ ਵਾਲੇ ਹੱਥਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਛੂਹ ਕੇ ਨਰੋਇਆ ਕਰੋ ਮੇਰੇ ਪਿਤਾ ਪਰਮੇਸ਼ਵਰ। ਇਹ ਬੱਚਿਆਂ ਨੂੰ ਪ੍ਰਭੂ ਤੁਸੀਂ ਸਿਰ ਠਹਿਰਾਇਆ, ਪੂਛ ਨਹੀਂ। ਤੇ ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਜੀ, ਇਹ ਬੱਚੇ ਹਮੇਸ਼ਾ ਅੱਗੇ ਹੀ ਰਹਿਣ, ਕਦੀ ਪਿੱਛੇ ਨਹੀਂ, ਕਿਉਂਕਿ ਪ੍ਰਭੂ ਤੁਸੀਂ ਬੱਚੇ ਸਾਨੂੰ ਮਿਰਾਸ ਦੇ ਵਿੱਚ ਦਿੱਤੇ ਹਨ ਅਤੇ ਵਚਨ ਦੇ ਵਿੱਚ ਲਿਖਿਆ ਹੈ ਕਿ ਤੁਹਾਡੇ ਬੱਚੇ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ। ਅਸੀਂ ਯਕੀਨ ਕਰਦੇ ਹਾਂ, ਇਹ ਸਾਰੀ ਪ੍ਰਾਰਥਨਾ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਸਾਰੇ ਮਿਲ ਕੇ ਮੰਗਦੇ ਹਾਂ, ਆਮੀਨ। ਸੋ ਮੈਂ ਇਹਨਾਂ ਪੇਰੈਂਟਸ ਨੂੰ, ਇਹਨਾਂ ਮਾਪਿਆਂ ਨੂੰ ਇਹ ਬੇਨਤੀ ਕਰਨੀ ਚਾਹਾਂਗੀ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਲਈ ਇਹ ਸਾਨੂੰ ਪ੍ਰੇਅਰ ਰਿਕੁਐਸਟ ਭੇਜੀ ਹੈ। ਮੈਂ ਇਹਨਾਂ ਨੂੰ ਇਹੀ ਦੱਸਣਾ ਚਾਹਾਂਗੀ ਕਿ ਅਸੀਂ ਹਰ ਵੇਲੇ ਆਪਣੇ ਬੱਚਿਆਂ ਨੂੰ ਤੂੰ ਨਲਾਇਕ ਹੈ, ਤੂੰ ਕੁਝ ਕਰ ਨਹੀਂ ਸਕਦਾ, ਤੂੰ ਪੜ੍ਹ ਨਹੀਂ ਸਕਦਾ, ਤੇਰਾ ਦਿਮਾਗ ਕੰਮ ਨਹੀਂ ਕਰਦਾ, ਜਿਹੜੇ ਅਸੀਂ ਨੈਗੇਟਿਵ ਵਰਡਸ ਯੂਜ਼ ਕਰਦੇ ਹਾਂ ਆਪਣੇ ਬੱਚਿਆਂ ਦੇ ਲਈ, ਮੈਂ ਇਹਨਾਂ ਪੇਰੈਂਟਸ ਨੂੰ ਇਹ ਬੇਨਤੀ ਕਰਨੀ ਚਾਹਾਂਗੀ ਹੱਥ ਜੋੜ ਕੇ ਕਿ ਤੁਸੀਂ ਆਪਣੇ ਬੱਚਿਆਂ ਦੇ ਲਈ ਇਹ ਗਲਤ ਸ਼ਬਦਾਵਲੀ ਬੋਲਣਾ ਬੰਦ ਕਰੋ ਅਤੇ ਆਪਣੇ ਬੱਚਿਆਂ ਨੂੰ ਹਰ ਰੋਜ਼ ਅਸੀਸ ਦੇਣੀ ਸ਼ੁਰੂ ਕਰੋ। ਜਦੋਂ ਤੁਹਾਡੇ ਬੱਚੇ ਉੱਠਦੇ ਹਨ, ਤੁਹਾਡੇ ਕੋਲ ਆਉਂਦੇ ਹਨ, ਤੇ ਜ਼ਰੂਰ ਆਪਣੇ ਹੱਥ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਰੱਖ ਕੇ ਕਹੋ ਕਿ ਪਰਮੇਸ਼ਵਰ ਨੇ ਤੇਰੀ ਬੁੱਧ ਨੂੰ ਨਵਾਂ ਕੀਤਾ ਹੈ, ਪਰਮੇਸ਼ਵਰ ਨੇ ਤੈਨੂੰ ਇੱਕ ਮਸਹ ਕੀਤੀ ਹੋਈ ਬੁੱਧ ਦਿੱਤੀ ਹੈ। ਅਤੇ ਆਪਣੇ ਬੱਚੇ ਨੂੰ ਇਨਕਰੇਜ ਕਰੋ, ਆਪਣੇ ਬੱਚੇ ਨੂੰ ਉਤਸ਼ਾਹਿਤ ਕਰੋ ਕਿ ਤੂੰ ਹਰ ਉਹ ਕੰਮ ਕਰ ਸਕਦਾ ਹੈ ਜਿਸ ਕੰਮ ਦੇ ਵਿੱਚ ਤੂੰ ਅੱਗੇ ਵਧਣਾ ਚਾਹੁੰਦਾ ਹੈ, ਕਿਉਂਕਿ ਪਰਮੇਸ਼ਵਰ ਨੇ ਤੈਨੂੰ ਬਲ ਦਿੱਤਾ ਹੈ, ਪਰਮੇਸ਼ਵਰ ਨੇ ਤੈਨੂੰ ਬੁੱਧ ਦਿੱਤੀ ਹੈ, ਤੇਰੇ ਉੱਤੇ ਪਰਮੇਸ਼ਵਰ ਦੀ ਵੱਡੀ ਕਿਰਪਾ ਹੈ। ਅਤੇ ਉਸ ਨੂੰ ਜ਼ਰੂਰ ਐਨਕਰੇਜ ਕਰੋ ਕਿ ਉਹ ਪ੍ਰਾਰਥਨਾ ਕਰੇ, ਉਸ ਨੂੰ ਸਿਖਾਓ ਕਿ ਬੱਚਾ ਜੋ ਵੀ ਕੰਮ ਕਰਨਾ ਹੈ ਉਹ ਪ੍ਰਾਰਥਨਾ ਕਰਕੇ ਕਰੋ। ਜਦੋਂ ਤੂੰ ਪ੍ਰਾਰਥਨਾ ਕਰਕੇ ਪੜ੍ਹਾਈ ਦੇ ਵਿੱਚ ਬੈਠੇਗਾ, ਜਦ ਤੂੰ ਪ੍ਰਾਰਥਨਾ ਕਰਕੇ ਐਗਜ਼ਾਮ ਦੇ ਵਿੱਚ ਬੈਠੇਗਾ, ਤੇ ਪਰਮੇਸ਼ਵਰ ਜੀ ਪਾਕ ਰੂਹ ਦੇ ਵਸੀਲੇ ਤੇਰੀ ਮਦਦ ਕਰਨਗੇ। ਅਤੇ ਜਦੋਂ ਤੁਸੀਂ ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਸਿਖਾਓਗੇ, ਤੁਸੀਂ ਉਸ ਦਾ ਨਤੀਜਾ ਜ਼ਰੂਰ ਆਪਣੇ ਬੱਚੇ ਦੇ ਜੀਵਨ ਦੇ ਵਿੱਚ ਦੇਖੋਗੇ। ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੀਆਂ ਜਿਹੜੀਆਂ ਪ੍ਰਾਰਥਨਾਵਾਂ ਦੀਆਂ ਬੇਨਤੀਆਂ ਹਨ, ਤੁਸੀਂ ਉਹ ਸਾਨੂੰ ਭੇਜ ਰਹੇ ਹੋ। ਤੁਸੀਂ ਯਕੀਨ ਕਰਦੇ ਹੋ ਕਿ ਜਦੋਂ ਇਹ ਪ੍ਰਾਰਥਨਾ ਕੀਤੀਆਂ ਜਾਣਗੀਆਂ ਤੇ ਪਰਮੇਸ਼ਵਰ ਜੀ ਜ਼ਰੂਰ ਉੱਤਰ ਦੇਣਗੇ, ਕਿਉਂਕਿ ਵਚਨ ਦੇ ਵਿੱਚ ਇਦਾਂ ਹੀ ਲਿਖਿਆ ਹੈ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਇਸ ਲਈ ਕਦੀ ਵੀ ਆਪਣੀਆਂ ਅੱਖਾਂ ਸਿਰਫ ਸਾਡੇ ਉੱਤੇ ਨਾ ਟਿਕਾਓ, ਸਗੋਂ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਅੱਗੇ ਕਿ ਤੁਸੀਂ ਜ਼ਰੂਰ ਆਪਣੀਆਂ ਪ੍ਰਾਰਥਨਾਵਾਂ ਜਿਹੜੀਆਂ ਹਨ ਉਹ ਹਰ ਰੋਜ਼ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ ਦੇ ਅੱਗੇ ਰੱਖੋ। ਨਿਰੰਤਰ ਇਹਨਾਂ ਪ੍ਰਾਰਥਨਾਵਾਂ ਦੇ ਵਿੱਚ ਬਣੇ ਰਹੋ। ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦੇ ਉੱਤਰ ਆਪਣੇ ਜੀਵਨ ਦੇ ਵਿੱਚ ਆਉਂਦਿਆਂ ਜ਼ਰੂਰ ਦੇਖੋਗੇ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਓ ਆਪਾਂ ਅਗਲੀ ਪ੍ਰਾਰਥਨਾ ਰਿਕੁਐਸਟ ਦੇ ਵਿੱਚ ਦੇਖਾਂਗੇ। ਇਹ ਪ੍ਰੇਅਰ ਰਿਕੁਐਸਟ ਸਾਨੂੰ ਭੇਜੀ ਹੈ ਬ੍ਰਦਰ ਗੁਰਨਾਮ ਸਿੰਘ ਜੀ ਨੇ ਅਤੇ ਇਹਨਾਂ ਨੇ ਸਾਨੂੰ ਲਿਖਿਆ ਹੈ ਕਿ ਮੇਰੇ ਘਰ ਵਿੱਚ ਬਹੁਤ ਕਲੇਸ਼ ਰਹਿੰਦਾ ਹੈ, ਛੋਟੀ-ਛੋਟੀ ਗੱਲ ਦੇ ਉੱਤੇ ਸਾਡਾ ਝਗੜਾ ਹੋ ਜਾਂਦਾ ਹੈ, ਕਿਰਪਾ ਕਰਕੇ ਸਾਡੇ ਲਈ ਪ੍ਰਾਰਥਨਾ ਕੀਤੀ ਜਾਵੇ ਕਿ ਅਸੀਂ ਵੀ ਸ਼ਾਂਤੀ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿ ਸਕੀਏ। ਆਓ ਅਸੀਂ ਸਭ ਮਿਲ ਕੇ ਇਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ, ਕਿਉਂਕਿ ਜਿਸ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਚਾਹੇ ਉਸ ਘਰ ਦੇ ਵਿੱਚ ਹਰੇਕ ਬਰਕਤ ਕਿਉਂ ਨਾ ਹੋਵੇ, ਚਾਹੇ ਲੱਖ ਸੁੱਖ ਸੁਵਿਧਾ ਦੀਆਂ ਚੀਜ਼ਾਂ ਕਿਉਂ ਨਾ ਹੋਣ, ਪਰ ਅਸੀਂ ਉਹਨਾਂ ਚੀਜ਼ਾਂ ਦਾ ਆਨੰਦ ਨਹੀਂ ਲੈ ਸਕਦੇ। ਆਓ ਆਪਾਂ ਪ੍ਰਾਰਥਨਾ ਕਰਾਂਗੇ ਸਭ ਮਿਲ ਕੇ ਕਿ ਪਰਮੇਸ਼ਵਰ ਜੀ ਇਹਨਾਂ ਦੇ ਜੀਵਨ ਦੇ ਵਿੱਚ ਕੰਮ ਕਰਨ।
ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਹੱਥ ਬੰਨ੍ਹ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਵਚਨ ਦੇ ਵਿੱਚ ਲਿਖਿਆ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਮੇਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਭਰਾ ਗੁਰਨਾਮ ਸਿੰਘ ਦੇ ਲਈ ਪ੍ਰਾਰਥਨਾ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਕਿ ਤੁਸੀਂ ਆਪਣੇ ਫਜ਼ਲ ਦੇ ਨਾਲ ਮੇਰੇ ਪਿਤਾ ਪਰਮੇਸ਼ਰ ਇਹਨਾਂ ਦੇ ਸਾਰੇ ਦੁੱਖ ਕਲੇਸ਼ ਦੂਰ ਕਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਪਿਆਰੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਵਚਨ ਦੇ ਵਿੱਚ ਲਿਖਿਆ ਕਿ ਯੀਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਹੈ ਅਤੇ ਜਦੋਂ ਯੀਸੂ ਮਸੀਹ ਸਵਰਗ ਨੂੰ ਉਠਾਏ ਗਏ ਤੇ ਉਹਨਾਂ ਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਮੇਰੇ ਪਿਤਾ ਪਰਮੇਸ਼ਵਰ, ਅੱਜ ਅਸੀਂ ਤੁਹਾਡੀ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਤੁਸੀਂ ਆਪਣੇ ਪੁੱਤਰ ਯਿਸੂ ਮਸੀਹ ਜੋ ਸ਼ਾਂਤੀ ਦੇ ਰਾਜਕੁਮਾਰ ਹਨ, ਉਹਨਾਂ ਦੀਆਂ ਸ਼ਾਂਤੀਆਂ ਪਿਤਾ ਪਰਮੇਸ਼ਵਰ ਤੁਸੀਂ ਭਰਾ ਗੁਰਨਾਮ ਸਿੰਘ ਜੀ ਦੇ ਘਰ ਵਿੱਚ ਭੇਜੋ ਮੇਰੇ ਪਿਆਰੇ ਪ੍ਰਭੂ ਜੀ। ਪਿਆਰੇ ਪ੍ਰਭੂ, ਤੁਸੀਂ ਇਹਨਾਂ ਦੇ ਘਰਦਿਆਂ ਨੂੰ ਆਪਣੇ ਹੱਥਾਂ ਵਿੱਚ ਸੰਭਾਲੋ ਮੇਰੇ ਪਿਆਰੇ ਪ੍ਰਭੂ। ਜਿਹੜੇ ਵੀ ਰੀਜ਼ਨ ਹਨ, ਜਿਹੜੇ ਵੀ ਕਾਰਨ ਹਨ ਪਿਤਾ ਪਰਮੇਸ਼ਵਰ ਇਹਨਾਂ ਦੇ ਘਰ ਵਿੱਚ ਕਲੇਸ਼ ਦੇ, ਉਹ ਹਮੇਸ਼ਾ ਹਮੇਸ਼ਾ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਖਤਮ ਹੋ ਜਾਣ। ਪਿਆਰੇ ਪ੍ਰਭੂ, ਤੁਸੀਂ ਇਹਨਾਂ ਦੇ ਦਿਲਾਂ ਦੇ ਵਿੱਚ ਨਵਾਂ ਪਿਆਰ ਭਰੋ ਮੇਰੇ ਪਿਆਰੇ ਪ੍ਰਭੂ, ਨਵਾਂ ਉਤਸ਼ਾਹ ਭਰੋ ਮੇਰੇ ਪਿਤਾ ਪਰਮੇਸ਼ਰ ਜੀ। ਇੱਕ ਦੂਜੇ ਦੇ ਲਈ ਪਿਆਰ ਵਿੱਚ ਵਧਦੇ ਜਾਣ, ਨਵੀਂ ਸਮਝ ਦੇ ਵਿੱਚ ਵਧਦੇ ਜਾਣ ਪਿਤਾ ਪਰਮੇਸ਼ਰ। ਤੁਹਾਡੀ ਬੁੱਧ ਦੇ ਵਿੱਚੋਂ ਇਹਨਾਂ ਨੂੰ ਬੁੱਧ ਪ੍ਰਾਪਤ ਹੋਵੇ ਮੇਰੇ ਪਿਤਾ ਪਰਮੇਸ਼ਰ। ਤੁਹਾਡੀ ਸ਼ਾਂਤੀ ਇਹਨਾਂ ਦੇ ਘਰ ਦੇ ਵਿੱਚ ਵਹੇ ਪਿਤਾ ਪਰਮੇਸ਼ਰ, ਅਤੇ ਸ਼ਾਂਤੀ ਦਾ ਰਾਜਕੁਮਾਰ ਆਪਣਾ ਡੇਰਾ ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਲਾਵੇ। ਤੁਹਾਡੀ ਕਿਰਪਾ ਇਹਨਾਂ ਦੇ ਘਰ ਦੇ ਵਿੱਚ ਪੂਰੀ ਹੋਵੇ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਰ ਜੀ ਦੇ ਕੋਲੋਂ ਸਾਰੇ ਮਿਲ ਕੇ ਮੰਗਦੇ ਹਾਂ, ਆਮੀਨ। ਮੈਂ ਯਕੀਨ ਕਰਦੀ ਹਾਂ ਕਿ ਹੋਰ ਵੀ ਜਿੰਨੇ ਭੈਣ ਭਰਾ ਇਸ ਪ੍ਰੋਗਰਾਮ ਨੂੰ ਦੇਖ ਰਹੇ ਹਨ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਜਿਹੜੇ ਛੋਟੀ-ਛੋਟੀ ਗੱਲ ਤੋਂ ਝਗੜਾ ਹੁੰਦਾ ਹੈ, ਕਈ ਵਾਰੀ ਤਾਂ ਇਦਾਂ ਦੀਆਂ ਸਿਚੁਏਸ਼ਨਸ ਹੁੰਦੀਆਂ ਹਨ ਕਿ ਕੋਈ ਮੁੱਖ ਕਾਰਨ ਵੀ ਨਹੀਂ ਹੁੰਦਾ, ਪਰ ਆਪਸ ਵਿੱਚ ਝਗੜਾ ਹੁੰਦਾ ਹੈ, ਮਾਤਾ ਪਿਤਾ ਦਾ ਬੱਚਿਆਂ ਦੇ ਨਾਲ, ਆਪਸ ਵਿੱਚ ਪਤੀ ਪਤਨੀ ਦਾ, ਜਾਂ ਹੋਰ ਕਈ ਰਿਸ਼ਤੇ ਹਨ ਜਿਨ੍ਹਾਂ ਦੇ ਵਿੱਚ ਝਗੜਾ ਇੱਕ ਮਜ਼ਬੂਤੀ ਫੜਦਾ ਜਾ ਰਿਹਾ ਹੈ। ਤੇ ਮੈਂ ਯਕੀਨ ਕਰਦੀ ਹਾਂ ਕਿ ਉਹ ਵਿਊਅਰਸ ਜਿਹੜੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹਨ, ਜਿਨ੍ਹਾਂ ਨੇ ਇਸ ਪ੍ਰਾਰਥਨਾ ਨੂੰ ਸੁਣਿਆ ਹੈ, ਪਾਕ ਰੂਹ ਦੇ ਵਸੀਲੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਸ਼ਾਂਤੀ ਆ ਰਹੀ ਹੈ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਓ ਅਸੀਂ ਇੱਕ ਲਾਸਟ ਪ੍ਰੇਅਰ ਰਿਕੁਐਸਟ ਜੋ ਸਾਨੂੰ ਭੇਜੀ ਹੈ ਅਤੇ ਬੜੀ ਖਾਸ ਉਹ ਪ੍ਰੇਅਰ ਰਿਕੁਐਸਟ ਹੈ, ਤੇ ਆਪਾਂ ਉਸ ਪ੍ਰਾਰਥਨਾ ਨੂੰ ਕਰਕੇ ਇਸ ਪ੍ਰੋਗਰਾਮ ਦੀ ਸਮਾਪਤੀ ਦੇ ਵੱਲ ਚੱਲਾਂਗੇ। ਇਹ ਪ੍ਰੇਅਰ ਰਿਕੁਐਸਟ ਸਾਨੂੰ ਭੇਜੀ ਹੈ ਬ੍ਰਦਰ ਤਰੁਣ ਭੱਲਾ ਨੇ ਅਤੇ ਇਹਨਾਂ ਨੇ ਲਿਖਿਆ ਹੈ ਕਿ ਮੇਰੇ ਲਈ ਪ੍ਰਾਰਥਨਾ ਕੀਤੀ ਜਾਵੇ ਕਿ ਮੈਂ ਆਤਮਿਕ ਜੀਵਨ ਦੇ ਵਿੱਚ ਤਰੱਕੀ ਕਰਨਾ ਚਾਹੁੰਦਾ ਹਾਂ ਅਤੇ ਪਰਮੇਸ਼ਵਰ ਜੀ ਕਿਰਪਾ ਕਰਨ ਕਿ ਮੈਂ ਆਤਮਿਕ ਤਰੱਕੀ ਕਰ ਸਕਾਂ। ਮੇਰੇ ਭੈਣੋ ਭਰਾਵੋ, ਅਸਲ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰਾਰਥਨਾਵਾਂ ਹਨ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ, ਮੇਰਾ ਦਿਲ ਕਹਿੰਦਾ ਹੈ ਕਿ ਇਸੇ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਹਨ, ਜਿਸ ਤਰੀਕੇ ਨਾਲ ਬ੍ਰਦਰ ਤਰੁਣ ਨੇ ਕਿਹਾ ਹੈ ਕਿ ਉਹ ਆਤਮਿਕ ਤਰੱਕੀ ਕਰਨਾ ਚਾਹੁੰਦੇ ਹਨ।
ਕਿਉਂਕਿ ਜੇਕਰ ਅਸੀਂ ਆਤਮਾ ਦੇ ਵਿੱਚ ਤਰੱਕੀ ਕਰਾਂਗੇ ਤਾਂ ਅਸੀਂ ਆਤਮਿਕ ਚੀਜ਼ਾਂ ਨੂੰ ਸਮਝ ਸਕਾਂਗੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਸਾਡੀ ਜਿਹੜੀ ਲੜਾਈ ਹੈ, ਸਾਡਾ ਜਿਹੜਾ ਯੁੱਧ ਹੈ, ਉਹ ਲਹੂ ਅਤੇ ਮਾਂਸ ਦੇ ਨਾਲ ਨਹੀਂ ਹੈ, ਸਗੋਂ ਆਤਮਿਕ ਯੋਧਿਆਂ ਦੇ ਨਾਲ ਆਤਮਿਕ ਦੁਨੀਆ ਦੇ ਵਿੱਚ ਹੈ। ਭਾਵ ਇਹ ਜਿਹੜੀ ਲੜਾਈ ਹੈ, ਇਹ ਨੈਗੇਟਿਵਿਟੀ ਦੀ ਤੇ ਪੋਜ਼ਿਟਿਵਿਟੀ ਦੀ ਹੈ। ਇਹ ਲੜਾਈ ਹੈ ਪਰਮੇਸ਼ਵਰ ਦੇ ਵੱਲੋਂ ਆਈ ਹੋਈ ਪੋਜ਼ਿਟਿਵਿਟੀ ਦੇ ਵਿੱਚ ਅਤੇ ਦੁਸ਼ਟ ਦੇ ਵੱਲੋਂ ਆਈ ਹੋਈ ਨੈਗੇਟਿਵਿਟੀ ਦੇ ਵਿੱਚ। ਇਹ ਲੜਾਈ ਹੈ ਸਾਡੀਆਂ ਸੋਚਾਂ ਦੀ। ਇੱਕ ਸੋਚ ਕਹਿੰਦੀ ਹੈ ਤੂੰ ਚੰਗਾ ਕਰ, ਦੂਜੀ ਕਹਿੰਦੀ ਹੈ ਚੰਗਾ ਕਰਨ ਦੇ ਨਾਲ ਤੈਨੂੰ ਇੰਨਾ ਫਾਇਦਾ ਨਹੀਂ ਹੋਣਾ ਜਿੰਨਾ ਤੈਨੂੰ ਬੁਰਾ ਕਰਨ ਦੇ ਨਾਲ ਹੋ ਸਕਦਾ ਹੈ। ਪਰ ਅਸੀਂ ਇਸ ਲੜਾਈ ਦੇ ਵਿੱਚ ਪਰਮੇਸ਼ਵਰ ਜੀ ਦੀ ਸਾਮਰਥ ਦੇ ਨਾਲ ਫਤਿਹ ਪ੍ਰਾਪਤ ਕਰ ਸਕਦੇ ਹਾਂ। ਆਓ ਅਸੀਂ ਬ੍ਰਦਰ ਤਰੁਣ ਭੱਲਾ ਜੀ ਦੇ ਲਈ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਜੀ ਇਸ ਭਰਾ ਨੂੰ ਆਤਮਿਕ ਤਰੱਕੀ ਬਖਸ਼ਣ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਅਸੀਂ ਡਰਦੇ ਤੇ ਕੰਬਦੇ ਹੋਏ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪ੍ਰਭੂ, ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪ੍ਰਭੂ ਜੀ ਭਰਾ ਤਰੁਣ ਦੇ ਲਈ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਜਿੱਦਾਂ ਵਚਨ ਦੇ ਵਿੱਚ ਲਿਖਿਆ ਹੈ ਤੁਸੀਂ ਆਤਮਿਕ ਚੀਜ਼ਾਂ ਦੇ ਲਈ ਲੋਚੋ। ਮੇਰੇ ਪਿਤਾ ਪਰਮੇਸ਼ਵਰ ਪ੍ਰਭੂ, ਮੈਂ ਯਕੀਨ ਕਰਦੀ ਹਾਂ ਕਿ ਤੁਹਾਡਾ ਦਿਲ ਇਸ ਭਰਾ ਦੇ ਉੱਤੇ ਡਾਢਾ ਆਨੰਦ ਹੈ ਕਿ ਪ੍ਰਭੂ ਇਹਨੇ ਆਤਮਿਕ ਚੀਜ਼ਾਂ ਦੀ ਡਿਮਾਂਡ ਤੁਹਾਡੀ ਹਜ਼ੂਰੀ ਦੇ ਵਿੱਚੋਂ ਕੀਤੀ ਹੈ। ਮੇਰੇ ਪ੍ਰਭੂ, ਅਸੀਂ ਇਸ ਭਰਾ ਦੇ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ ਕਿ ਤੁਸੀਂ ਇਸ ਭਰਾ ਦੇ ਜੀਵਨ ਦੇ ਵਿੱਚ ਆਤਮਿਕ ਤਰੱਕੀ ਬਖਸ਼ੋ। ਮੇਰੇ ਪਿਤਾ ਪਰਮੇਸ਼ਵਰ, ਆਪਣੇ ਆਤਮਿਕ ਵਰਦਾਨਾਂ ਦੇ ਨਾਲ ਇਸ ਭਰਾ ਨੂੰ ਨਿਹਾਲ ਕਰੋ, ਇਹ ਆਤਮਿਕ ਫਲਾਂ ਦੇ ਨਾਲ ਭਰਪੂਰ ਹੋਵੇ ਮੇਰੇ ਪ੍ਰਭੂ, ਤੇ ਪਿਆਰੇ ਪ੍ਰਭੂ ਇਹ ਤੁਹਾਡੇ ਗੁੱਝੇ ਭੇਤਾਂ ਨੂੰ ਸਮਝ ਸਕੇ। ਪਿਤਾ ਪਰਮੇਸ਼ਵਰ, ਜਿਸ ਤਰੀਕੇ ਦੇ ਨਾਲ ਆਤਮਿਕ ਜੀਵਨ ਜਿਉਣਾ ਚਾਹੀਦਾ ਹੈ ਪ੍ਰਭੂ, ਤੁਸੀਂ ਰੂਹ ਪਾਕ ਵਸੀਲੇ ਪਿਤਾ ਪਰਮੇਸ਼ਵਰ ਇਸ ਭਰਾ ਦੀ ਮਦਦ ਤੇ ਸਹਾਇਤਾ ਕਰੋ। ਰੂਹ ਪਾਕ ਆਪਣੀਆਂ ਗਹਿਰੀਆਂ ਗੱਲਾਂ ਇਸ ਭਰਾ ਦੇ ਉੱਤੇ ਪ੍ਰਗਟ ਕਰੇ ਤੇ ਮੇਰੇ ਪਿਤਾ ਪਰਮੇਸ਼ਵਰ ਇਹ ਹਰ ਰੋਜ਼ ਆਪਣੀ ਆਤਮਾ ਦੇ ਵਿੱਚ ਵਧਦਾ ਜਾਵੇ ਅਤੇ ਪਿਤਾ ਪਰਮੇਸ਼ਵਰ ਇਹ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਹੋਵੇ। ਸਾਡੀ ਬੇਨਤੀ ਨੂੰ ਸੁਣੋ, ਯਿਸੂ ਮਸੀਹ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ, ਆਮੀਨ। ਮੈਂ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹਾਂਗੀ, ਜਦੋਂ ਅਸੀਂ ਆਤਮਿਕ ਤਰੱਕੀ ਕਰਦੇ ਹਾਂ, ਇਹ ਸਾਰੀਆਂ ਹੀ ਜਿਹੜੀਆਂ ਬਿਮਾਰੀਆਂ ਸਾਡੇ ਜੀਵਨ ਦੇ ਵਿੱਚ ਆਉਂਦੀਆਂ ਹਨ, ਇਹ ਆਪਣੇ ਆਪ ਨਿਕਲ ਜਾਣਗੀਆਂ। ਇਹ ਸਾਰੇ ਕਲੇਸ਼ ਸਾਡੇ ਜੀਵਨ ਚੋਂ ਆਪਣੇ ਆਪ ਨਿਕਲ ਜਾਣਗੇ। ਇਹ ਪ੍ਰਾਰਥਨਾਵਾਂ ਜਿਹੜੀਆਂ ਅਸੀਂ ਇੱਕ ਦੂਜੇ ਦੇ ਕੋਲੋਂ ਕਰਵਾ ਰਹੇ ਹਾਂ, ਇਹ ਆਪਣੇ ਆਪ ਸਾਰੀਆਂ ਜਿਹੜੀਆਂ ਪ੍ਰਾਰਥਨਾਵਾਂ ਹਨ, ਇਹਨਾਂ ਦੇ ਉੱਤਰ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਪਹਿਲਾਂ ਮੇਰੀ ਬਾਦਸ਼ਾਹਤ ਨੂੰ ਭਾਲੋ, ਸਾਰੀਆਂ ਹੀ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਮੈਂ ਯਕੀਨ ਕਰਦੀ ਹਾਂ ਕਿ ਜਦੋਂ ਅਸੀਂ ਆਤਮਿਕ ਤਰੱਕੀ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ ਤੇ ਪਵਿੱਤਰ ਆਤਮਾ ਦੇ ਵਸੀਲੇ ਪਰਮੇਸ਼ਵਰ ਜੀ ਸਾਡੀ ਮਦਦ ਕਰਨਗੇ। ਰੂਹ ਪਾਕ ਸਾਨੂੰ ਪ੍ਰਾਰਥਨਾ ਕਰਨੀ ਸਿਖਾਏਗਾ ਕਿ ਅਸੀਂ ਇਹਨਾਂ ਸਮੱਸਿਆਵਾਂ ਤੋਂ ਕਿੱਦਾਂ ਛੁਟਕਾਰਾ ਪ੍ਰਾਪਤ ਕਰ ਸਕਦੇ ਹਾਂ। ਅਤੇ ਮੈਂ ਪੂਰਾ ਯਕੀਨ ਕਰਦੀ ਹਾਂ, ਜਿੰਨਿਆਂ ਵੀ ਭੈਣ ਭਰਾਵਾਂ ਦੇ ਲਈ ਅੱਜ ਆਪਾਂ ਸਾਰਿਆਂ ਨੇ ਮਿਲ ਕੇ ਪ੍ਰਾਰਥਨਾਵਾਂ ਕੀਤੀਆਂ ਹਨ, ਪਰਮੇਸ਼ਵਰ ਜੀ ਨੇ ਇਹਨਾਂ ਪ੍ਰਾਰਥਨਾਵਾਂ ਦਾ ਉੱਤਰ ਆਪਣੀ ਹਜ਼ੂਰੀ ਦੇ ਵਿੱਚੋਂ ਦੇ ਦਿੱਤਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਹੈ।
ਅਤੇ ਜਿਹੜੇ ਯਕੀਨ ਕਰਦੇ ਹਨ, ਜ਼ਰੂਰ ਹੈ ਕਿ ਉਹਨਾਂ ਦੀਆਂ ਪ੍ਰਾਰਥਨਾਵਾਂ ਦਾ ਉੱਤਰ ਉਹਨਾਂ ਦੇ ਜੀਵਨ ਦੇ ਵਿੱਚ ਪਹੁੰਚ ਗਿਆ ਹੈ, ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਆਮੀਨ। ਅਤੇ ਅਖੀਰ ਦੇ ਵਿੱਚ ਅਸੀਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਨਿਰੰਤਰ ਆਪਣੀਆਂ ਪ੍ਰੇਅਰ ਰਿਕੁਐਸਟ ਸਾਨੂੰ ਦਿੱਤੇ ਗਏ ਐਡਰੈਸ ਦੇ ਉੱਤੇ ਰੋਜ਼ ਸੈਂਡ ਕਰ ਸਕਦੇ ਹੋ ਤੇ ਅਸੀਂ ਜ਼ਰੂਰ ਇਸੇ ਪ੍ਰੋਗਰਾਮ